ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਜੀਵ ਸ਼ਰਮਾ ਜੀ, ਓਲੰਪੀਅਨ ਅਵਤਾਰ ਸਪੋਰਟ। ਜਿਹੜੀ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਹੈਗੀ ਆ, ਇਹਦੇ ਫਾਦਰ ਸਾਹਿਬ ਸਿੰਗਾਰਾ ਸਿੰਘ ਦੇ ਨਾਮ ਤੇ ਹੈਗੀ ਆ। ਤੇ ਇੱਥੇ ਸਿਰਫ ਬੱਚੇ, ਬਹੁਤ ਗਰੀਬ ਬੱਚੇ ਟ੍ਰੇਨਿੰਗ ਕਰਦੇ ਹੈਗੇ ਨੇ ਤੇ ਜਿਹੜੇ ਗਰੀਬ ਬੱਚਿਆਂ ਨੂੰ ਸਾਰੀ ਟ੍ਰੇਨਿੰਗ ਮੈਂ ਕਰਾਉਣਾ ਹੈਗਾ। ਆਪਣੇ ਬੱਚੇ ਪਹਿਲੇ ਸਾਲ ਖੇਲੇ ਸੀ ਚਾਰ ਬੱਚੇ, ਇਸ ਸਾਲ ਖੇਲੇ ਸੀ ਨੌਂ ਬੱਚੇ ਤੇ ਜਿਹਦੇ 'ਚ ਆਪਣੀ ਇੱਕ ਕੁ- ਦੋ ਗੁੜੀਆ ਆਪਣੇ ਰਾਜੇ ਪੱਧਰ ਤੇ ਖੇਲੇ ਸੀ, ਜਿਹਨੂੰ ਆਪਾਂ ਸਟੇਟ ਕਹਿੰਦੇ ਹੈਗੇ ਆ, ਸਟੇਟ ਤੇ ਖੇਲੇ ਸੀ। ਇੱਕ ਗੁੜੀਆ ਦਾ ਮੈਡਲ ਨਹੀਂ ਸੀ ਆਇਆ, ਇੱਕ ਕੁੜੀ ਦਾ ਮਾਈਨਸ ਬਵੰਜਾ ਕੇਜੀ ਦੇ ਮੈਡਲ ਆਇਆ ਸੀ ਗੋਲਡ, ਤੇ ਜੇ ਜਿੱਤੋਂ ਆਪਣੇ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਦਸ ਹਜ਼ਾਰ ਰੁਪਇਆ ਕੈਸ਼ ਪ੍ਰਾਈਜ਼ ਵੀ ਦਿੱਤਾ ਗਿਆ ਸੀ। ਤੇ ਸਾਡੀ ਆਸ ਸੀ ਕਿ ਹਾਂ ਇਸ ਵਾਰੀ ਓਲੰਪੀਅਨ ਅਵਤਾਰ ਸਪੋਰਟਸ ਅਕੈਡਮੀ ਤੋਂ ਚਾਲੀ ਬੱਚੇ ਪਾਰਟਿਸਿਪੇਟ ਕਰਨਗੇ ਜਾ ਕੇ ਵਤਨ ਪੰਜਾਬ ਖੇਡ ਮੇਲਿਆਂ ਦੀ, ਜਿਹੜੀ ਭਗਵੰਤ ਮਾਨ ਜੀ ਨੇ ਮੁਹਿੰਮ ਚਲਾਈ ਹੈ, ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਵਧੋ, ਉਹ ਸਾਡੇ ਚਾਲੀ ਬੱਚੇ ਖੇਡਣਗੇ। ਪਰ ਫਿਰ ਵੀ ਸਾਨੂੰ ਸਰਕਾਰ ਵੱਲੋਂ ਕੁਝ ਪ੍ਰੈਸ਼ਰਾਈਜ਼ ਕੀਤਾ ਜਾਂਦਾ ਪਿਆ ਆ ਕਿ ਇਹ ਚਾਲੀ ਬੱਚੇ ਨਾ ਖੇਲਣ ਦੀ ਬਜਾਏ ਆਪਣੇ ਘਰਾਂ 'ਚ ਜਾਣ, ਆਪਣੇ ਘਰਾਂ 'ਚ ਰਹਿਣ। ਤੇ ਆਪਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਉਹ ਚਾਲੀ ਬੱਚੇ ਖੇਲ ਕੇ ਪਾਰਟਿਸਿਪੇਟ ਕਰਨ ਤਾਂ ਜੋ ਸਟੇਟ ਨੈਸ਼ਨਲ ਲੈਵਲ ਤੱਕ ਅਪਲਾਈ ਜਾ ਜਾ ਸਕਣ। ਤੇ ਮੈਂ ਤੁਹਾਨੂੰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਹੀ ਕਹਾਂਗਾ ਕਿ ਸਾਨੂੰ ਸਰਕਾਰ ਵੱਲੋਂ ਪਰੇਸ਼ਾਨ ਨਾ ਕੀਤਾ ਜਾਵੇ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਤੁਸੀਂ ਸਾਨੂੰ, ਮੇਰਾ ਫੋਨ ਨੰਬਰ ਹੈਗਾ ਨੌਂ ਨੌਂ ਅੱਠ ਅੱਠ ਸੱਤ ਇੱਕ ਨੌਂ ਚਾਰ ਸੱਤ ਇੱਕ, ਤੁਸੀਂ ਸੰਪਰਕ ਕਰੋ, ਤੁਸੀਂ ਮਿਲੋ ਤੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਜੇ। ਪਰ ਤੁਸੀਂ ਮੰਨ ਲਓ ਯੂਨੀਫਾਰਮ ਚਾਹੋਗੇ ਤੇ ਬੱਚਿਆਂ ਨੂੰ ਪੁੱਛੋਗੇ ਤੇ ਨੈਚੁਰਲੀ ਬੱਚੇ ਡਰ ਜਾਂਦੇ ਆ, ਬਹੁਤ ਜ਼ਿਆਦਾ ਡਰ ਜਾਂਦੇ ਆ। ਸਾਨੂੰ ਕਈ ਪੇਰੈਂਟਸ ਦੇ ਫੋਨ ਆਏ, ਉਸ ਤੋਂ ਬਾਅਦ ਕਈ ਪੇਰੈਂਟਸ ਦੇ ਫੋਨ ਆਏ ਤੇ ਉਹ ਕਹਿੰਦੇ ਸਾਡੇ ਬੱਚਾ ਸੁਪਨੇ 'ਚ ਬੋਲ ਰਿਹਾ, ਨੀਂਦ 'ਚ ਬੋਲ ਰਿਹਾ, ਪੁਲਿਸ ਆ ਗਈ, ਪੁਲਿਸ ਆ ਗਈ। ਤੇ ਆਪਾਂ ਪੁੱਛਿਆ ਕਿ ਕੀ ਚੱਕਰ ਪਿਆ ਵਾ। ਫਿਰ ਉਹਦੇ ਚੱਕਰ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਆਪਣੇ ਪ੍ਰਸ਼ਾਸਨ ਨੂੰ, ਉਹ ਛੋਟੇ ਛੋਟੇ ਬੱਚੇ ਆਪਾਂ ਕਿਸ ਤਰ੍ਹਾਂ ਸੋਲਵ ਕਰਾਂਗੇ? ਉਹਦੇ ਮਾਪਿਆਂ ਨੂੰ ਆਪਾਂ ਕੀ ਸਮਝਾਈਏ ਕਿ ਆਪਾਂ ਕਿਉਂ ਬੱਚਿਆਂ ਨੂੰ ਦੀ ਪੁੱਛਿਆ ਜਾ ਰਿਹਾ ਕਿ ਅਵਤਾਰ ਸਿੰਘ ਕਿੱਥੇ ਆ, ਅਵਤਾਰ ਸਿੰਘ ਕਿੱਥੇ ਆ? ਤੁਸੀਂ YouTube search ਕਰੋ ਤੇ ਅਵਤਾਰ ਸਿੰਘ ਤੁਹਾਨੂੰ ਆਪੇ ਲੱਭ ਜਾਂਦਾ। ਇਸ ਟਾਈਮ ਭੋਪਾਲ ਆ ਉਹ। ਇੰਡੀਆ 'ਚ ਆਪਣੇ ਸਾਲ 'ਚ ਬਾਰਾਂ ਮਹੀਨੇ ਹੁੰਦੇ ਆ, ਤਿੰਨ ਸੌ ਪੈਂਹਠ ਦਿਨ, ਘੱਟੋ ਘੱਟ ਇੱਕ ਸੌ ਸੱਠ ਇੱਕ ਸੌ ਸੱਠ ਦਿਨ ਤੇ ਉਹ ਘੱਟੋ ਆਊਟ ਆਫ ਕੰਟਰੀ ਰਹਿੰਦਾ ਵਾ। ਤੁਸੀਂ ਵੀਜ਼ੇ ਚੈੱਕ ਕਰੋ ਆਨਲਾਈਨ ਉਹਦੇ, ਤੁਸੀਂ ਅਵਤਾਰ ਸਿੰਘ ਕਿੱਥੇ ਆ, ਅਵਤਾਰ ਸਿੰਘ ਲੱਭਦੇ ਰਹਿੰਦੇ ਹੋ। ਤੁਸੀਂ ਅਵਤਾਰ ਸਿੰਘ ਕਿਉਂ ਲੱਭੇ ਕਰਦੇ ਹੋ? ਤੁਸੀਂ ਆਨਲਾਈਨ ਲੱਭੋ, ਤੁਹਾਨੂੰ ਪਤਾ ਲੱਗ ਜਾਣਾ ਕਿੱਥੇ ਬੈਠਾ ਜੀ ਉਹ। ਇੱਕ ਇੰਡੀਆ ਦਾ ਇੰਟਰਨੈਸ਼ਨਲ ਪਲੇਅਰ ਹੋ ਕੇ ਤੁਸੀਂ ਇੰਨਾ ਹਰਾਸਮੈਂਟ ਕਰਦੇ ਹੋ, ਜਿਹਨੇ ਇੰਡੀਆ 'ਚ ਦੋ ਹਜ਼ਾਰ ਰੀਓ ਓਲੰਪਿਕ ਦੋ ਹਜ਼ਾਰ ਸੋਲਾਂ 'ਚ ਆਪਣੀ ਇੰਡੀਆ ਨੂੰ ਰੈਪਰੈਜ਼ੈਂਟ ਕੀਤਾ, ਤੁਸੀਂ ਉਹਨੂੰ ਹਰਾਸਮੈਂਟ ਕਰ ਰਹੇ ਹੋ। ਜਿਹਨੇ ਦੋ ਹਜ਼ਾਰ ਚੌਵੀ 'ਚ ਦੋ ਹਜ਼ਾਰ ਸੌਰੀ ਦੋ ਹਜ਼ਾਰ ਤੇਈ 'ਚ ਚਾਈਨਾ 'ਚ ਏਸ਼ੀਅਨ ਗੇਮ ਖੇਲਣ ਗਿਆ ਤੇ ਉਹਨੂੰ ਹਰਾਸਮੈਂਟ ਕਰ ਰਹੇ ਹੋ। ਜਿਹੜੇ ਇੰਡੀਆ ਪੁਲਿਸ ਲਗਭਗ ਸੱਤ ਟਾਈਮ ਚੈਂਪੀਅਨ ਰਿਹਾ ਤੇ ਉਹਨੂੰ ਹਰਾਸਮੈਂਟ ਕਰ ਰਹੇ ਹੋ। ਤੇਰਾਂ ਟਾਈਮ ਨੈਸ਼ਨਲ ਚੈਂਪੀਅਨ ਆ, ਤੇਰਾਂ ਟਾਈਮ ਨੈਸ਼ਨਲ ਚੈਂਪੀਅਨ ਬਣਨ ਲੱਗੇ ਕਿ ਉਹਨੂੰ ਸਮਾਂ ਲੱਗਦਾ, ਬਹੁਤ ਲੰਬਾ ਸਮਾਂ ਲੱਗਦਾ। ਨੈਸ਼ਨਲ ਕਹਿਣਾ ਬੜੀ ਸੌਖੀ ਗੱਲ ਹੁੰਦੀ ਆ, ਉਹ ਬਹੁਤ ਲੰਬਾ ਸਮਾਂ ਲੱਗਦਾ। ਉਹ ਤੇਰਾਂ ਸਾਲ ਲਗਾਤਾਰ ਨੈਸ਼ਨਲ ਚੈਂਪੀਅਨ ਆ ਤੇ ਉਹਨੂੰ ਹਰਾਸਮੈਂਟ ਕਰ ਰਹੇ ਹੋ। ਮੈਂ ਪੰਜਾਬ ਸਰਕਾਰ ਨੂੰ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਿਸਟਰ ਅਵਤਾਰ ਸਿੰਘ ਨੂੰ ਹਰਾਸਮੈਂਟ ਨਾ ਕੀਤਾ ਜਾਵੇ, ਤਾਂ ਜੋ ਐਡਾ ਤਗੜਾ ਪਲੇਅਰ ਉਹ ਘਰ ਬਹਿ ਜਾਏ ਤੇ ਤੇ ਇੰਡੀਆ ਦਾ ਕੀ ਬਣੂਗਾ? ਜੇ ਉਹ ਘਰ ਬਹਿ ਗਏ, ਸਾਡੇ ਚਾਲੀ ਬੱਚੇ ਘਰ ਬਹਿ ਜਾਣਗੇ। ਮੈਂ ਪਲੀਜ਼ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਸੀਂ ਇਸ ਤਰ੍ਹਾਂ ਨਾ ਕਰੋ। ਇਹ ਰਜਿਸਟ੍ਰੇਸ਼ਨ ਸਰਟੀਫਿਕੇਟ ਹੈ, ਇਹ ਉਹਦੇ ਫਾਦਰ ਸਾਹਿਬ ਮਿਸਟਰ ਸੰਗਾਰਾ ਜੀ, ਜਿਹਨੇ ਆਪਣੇ ਆਪਣੇ ਪਿ- ਵੀ- ਪੁੱਤ ਦੇ ਨਾਂ ਤੇ ਅਕੈਡਮੀ ਖੋਲੀ ਹੈ ਤੇ ਇੰਨਾ ਹਰਾਸਮੈਂਟ ਕੀਤਾ ਜਾਂਦਾ, ਇਹ ਬਹੁਤ ਗਲਤ ਹੈਗਾ।
ਜੇ ਬੱਚਿਆਂ ਦੇ ਮਾਪਿਓ ਆਪਣੇ ਬੱਚਿਆਂ ਨੂੰ ਲੈ ਕੇ ਸੜਕਾਂ ਤੇ ਆ ਗਏ, ਆਪਾਂ ਕੀ ਕਰਾਂਗੇ, ਦੱਸੋ ਤੁਸੀਂ ਮੈਨੂੰ। ਉਹ ਕਹਿੰਦੇ ਰਾਤੀ ਪੁਲਿਸ ਪੁਲਿਸ ਕਰੀ ਜਾਂਦੇ ਆ, ਤੇ ਪੁਲਿਸ ਦਾ ਕੀ ਮਤਲਬ ਆ ਜੀ?
ਕੌਣ ਆਇਆ ਸੀ?
ਪਤਾ ਨਹੀਂ ਜੀ, ਮੈਂ ਕਿਹਾ ਕੋਈ ਏਐਸਆਈ ਸਾਹਿਬ ਸੀ ਆਪਣੇ, ਏਐਸਆਈ ਸਾਹਿਬ ਸੀ, ਉਹਨੇ ਪੁੱਛਿਆ ਅਵਤਾਰ ਜੀ ਕਿੱਥੇ ਆ, ਅਵਤਾਰ ਜੀ ਕਿੱਥੇ ਆ? ਪੁੱਛੇ ਤੁਸੀਂ ਮੰਨ ਲਓ ਸਾਨੂੰ ਫੋਨ ਕਰੋ, ਸਿੰਗਾਰਾ ਜੀ ਨੂੰ ਫੋਨ ਕਰੋ, ਤੇ ਆਪਾਂ ਤੁਹਾਨੂੰ ਦੱਸੀਏ ਅਵਤਾਰ ਜੀ ਕਿੱਥੇ ਆ।
ਇੱਥੇ ਬਾਹਰ
ਨੰਬਰਾਂ ਤੇ ਕਾਲ ਨਹੀਂ ਕੀਤੀ ਗਈ, ਇੱਥੇ ਆ ਕੇ ਸਿੱਧਾ ਅਵਤਾਰ ਜੀ ਨੂੰ ਪੁੱਛਿਆ ਗਿਆ। ਪਰ ਇਹ ਗਲਤ ਹੈਗਾ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ ਬਹੁਤ ਗਲਤ ਹੈਗਾ ਵਾ ਕਿ ਤੁਸੀਂ ਬੱਚਿਆਂ ਨੂੰ ਹਰਾਸਮੈਂਟ ਨਾ ਕਰੋ, ਚੰਗੀ ਗੱਲ ਨਹੀਂ ਹੈਗੀ। ਜਿਹੜੇ ਅਬ ਜੇ ਮੰਨ ਲਓ ਅਵਤਾਰ ਸਿੰਘ ਘਰ ਬਹਿ ਗਏ, ਤੁਹਾਡੇ ਚਾਲੀ ਬੱਚੇ ਘਰ ਬਹਿ ਜਾਣਗੇ। ਉਹ ਅਵਤਾਰ ਸਿੰਘ ਅਵਤਾਰ ਸਿੰਘ ਵਾਂਗ ਬਣਨਾ ਚਾਹੁੰਦੇ ਆ, ਇੱਕ ਇੰਟਰਨੈਸ਼ਨਲ ਪਲੇਅਰ, ਤੇ ਤੁਸੀਂ ਉਹਨਾਂ ਦੀ ਡਿਸਟ੍ਰਿਕਟ ਖਤਮ ਕਰ ਦੇਣਾ, ਉਹ ਤੇ ਆਪਣੇ ਘਰਾਂ 'ਚ ਬਹਿ ਜਾਣਗੇ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਲੀਜ਼ ਇਸ ਤਰ੍ਹਾਂ ਨਾ ਕਰੋ ਜੀ, ਨਾ ਕਰੋ ਜੀ, ਨਾ ਕਰੋ ਜੀ।
ਤੇ ਕਾਰ ਦੇ ਪਿੱਛੇ
ਇਹ ਚ ਕਾਰਨ ਤੇ ਮੈਨੂੰ ਕੁਝ ਖਾਸ ਪਤਾ ਲੱਗਦਾ ਨਹੀਂ, ਬਸ ਇਹੀ ਹੈ ਕਿ ਇਹ ਆਪਣੇ ਓਲੰਪੀਅਨ ਅਵਤਾਰ ਸਿੰਘ ਮਤਲਬ ਕਿ ਆਪਣੇ ਛੇ ਮਹੀਨੇ ਦੀ ਛੁੱਟੀ ਆਉਂਦੇ ਨੇ ਤੇ ਇੱਥੇ ਬੱਚਿਆਂ ਨੂੰ ਗਾਈਡ ਕਰਦੇ ਨੇ, ਕਿਉਂ ਕਰਦੇ ਨੇ? ਪਰ ਦੇਖੋ, ਐਡੇ ਤਗੜੇ ਪਲੇਅਰ ਨੇ, ਸਾਨੂੰ ਉਹਦੀ ਰਿਸਪੈਕਟ ਕਰਨੀ ਚਾਹੀਦੀ, ਇੱਜ਼ਤ ਮਾਨ ਕਰਨਾ ਚਾਹੀਦਾ। ਆਪਣੇ ਡਿਸਟ੍ਰਿਕਟ ਗੁਰਦਾਸਪੁਰ ਜ਼ਿਲ੍ਹੇ ਦਾ ਮਾਨ ਸਨਮਾਨ ਹੈ, ਤੇ ਆਪਾਂ ਜੇ ਉਹਨਾਂ ਨੂੰ ਹਰਾਸਮੈਂਟ ਕਰਦੇ ਰਹੇ ਤੇ ਆਪਾਂ ਕੀ ਕਰਾਂਗੇ, ਦੱਸੋ ਤੁਸੀਂ ਮੈਨੂੰ। ਜੇ ਦੂਸਰੇ ਪਲੇਅਰ ਕਿੱਦਾਂ ਉਤਸ਼ਾਹਿਤ ਹੋਣਗੇ? ਆਪਾਂ ਜੇ ਉਹ ਵੀ ਐਡੇ ਤਗੜੇ ਪਲੇਅਰ ਬਣ ਜਾਣਗੇ, ਬਾਅਦ ਚ ਉਹਨਾਂ ਨੂੰ ਹਰਾਸਮੈਂਟ ਕੀਤਾ ਜਾਊਗਾ ਕਿਸੇ ਨਾ ਕਿਸੇ ਗੱਲ ਤੋਂ, ਜਦ ਕਿ ਇੱਕ ਪਰਸੈਂਟ ਵੀ ਉਹਦਾ ਕੋਈ ਕਸੂਰ ਨਹੀਂ ਹੈਗਾ। ਆਪਣੇ ਪੰਜਾਬ ਪੁਲਿਸ ਨੇ, ਉਹ ਜਲੰਧਰ ਚ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਨੇ, ਤੇ ਮੇ ਬੀ ਅੱਜ ਤੋਂ ਪੰਜ ਸਾਲ ਬਾਅਦ ਡੀਐਸਪੀ ਬਣਨਗੇ ਤੇ ਅੱਜ ਤੋਂ ਦਸ ਸਾਲ ਬਾਅਦ ਐਸਐਸਪੀ ਬਣਨਗੇ। ਪਰ ਇੰਨਾ ਹਰਾਸਮੈਂਟ ਕਰਨਾ ਕਿਸੇ ਨੂੰ ਬਿਲਕੁਲ ਸਹੀ ਗੱਲ ਨਹੀਂ ਹੈਗੀ। ਉਹ ਅੱਜ ਦੋ ਹਜ਼ਾਰ ਛੱਬੀ ਚ ਜਾਪਾਨ ਚ ਏਸ਼ੀਅਨ ਗੇਮ ਹੋਣ ਵਾਲੀ ਆ, ਉਹਦੀ ਤਿਆਰੀ ਲਈ ਭੋਪਾਲ ਬੈਠੇ ਨੇ, ਤੇ ਦੋ ਹਜ਼ਾਰ ਅਠਾਈ ਚ ਆਪਣੇ ਆਪਣੇ ਦੋ ਹਜ਼ਾਰ ਅਠਾਈ ਚ ਓਲੰਪਿਕ ਹੋਣ ਲੱਗੀ ਹੈਗੀ, ਤੇ ਉਹਦੀ ਤਿਆਰੀ 'ਚ ਬੈਠੇ ਨੇ ਉਹ, ਤੇ ਉਹਨਾਂ ਨੂੰ ਪਹਿਲਾਂ ਹਰਾਸਮੈਂਟ ਕਰਦੇ ਉਹ ਵੀ ਘਰ ਬਹਿ ਜਾਣਗੇ, ਫਿਰ ਇੰਡੀਆ ਦਾ ਨਾਂ ਕੌਣ ਉੱਚਾ ਕਰੂਗਾ? ਜਦੋਂ ਵੀ ਅਵਤਾਰ ਜੀ ਛੁੱਟੀ ਆਉਂਦੇ ਨੇ ਤੇ ਛੁੱਟੀ ਵਿੱਚ ਉਹਨਾਂ ਪ੍ਰੈਕਟਿਸ ਕਰਨੀ ਹੁੰਦੀ ਆ, ਤੇ ਉੱਥੇ ਸੈਂਟਰ ਆਉਂਦੇ ਨੇ, ਆਪਣੀ ਪ੍ਰੈਕਟਿਸ ਕਰਦੇ ਨੇ ਛੁੱਟੀ ਟਾਈਮ 'ਚ, ਤੇ ਬੱਚਿਆਂ ਨੂੰ ਬਹੁਤ ਵਧੀਆ ਗਾਈਡੈਂਸ ਦਿੰਦੇ ਨੇ, ਤੇ ਉਹ ਗਾਈਡੈਂਸ ਨਾਲ ਉਹ ਬੱਚੇ ਅੱਗੇ ਵੱਧ ਸਕਣ। ਤੇ ਉਹਦੀ ਗਾਈਡੈਂਸ ਬੱਚਿਆਂ 'ਚ ਇੰਨੀ ਫਿੱਟ ਕਰਦੀ ਆ ਕਿ ਇੱਕ ਮਹੀਨਾ ਇੰਨੀ ਵਧੀਆ ਪ੍ਰੈਕਟਿਸ ਕਰਦੇ ਆ, ਕੋਈ ਬਲਕਿ ਕਹਿ ਨਹੀਂ ਸਕਦੇ ਮੈਂ ਇੰਨਾ ਵਧੀਆ ਪ੍ਰੈਕਟਿਸ ਨਹੀਂ ਕਰਾਂਦਾ, ਉਹ ਜਿੰਨੀ ਉਹਦੀ ਗੱਲ ਕਹਿਣ ਤੋਂ ਬਾਅਦ ਉਹ ਪ੍ਰੈਕਟਿਸ ਕਰਦੇ ਨੇ। ਤੇ ਸਵੇਰੇ ਸ਼ਾਮ ਦੋਨੇ ਟਾਈਮ ਮੈਂ ਹੀ ਪ੍ਰੈਕਟਿਸ ਕਰਾਉਣਾ ਵਾ ਤੇ ਵਧੀਆ ਪ੍ਰੈਕਟਿਸ ਕਰਾਉਣਾ। ਤੇ ਬਹੁਤ ਜ਼ਿਆਦਾ ਗਰੀਬ ਘਰਾਂ ਦੇ ਬੱਚੇ ਆਉਂਦੇ ਆ, ਜਿਹਨਾਂ ਨੂੰ ਕਿੱਟ ਪ੍ਰੋਵਾਈਡ ਆਪਾਂ ਕਰਾਉਂਦੇ ਆ, ਦੁੱਧ ਆਪਾਂ ਦਿੰਦੇ ਆ, ਕੇਲੇ ਆਪਾਂ ਦਿੰਦੇ ਆ। ਹੋਰ ਸਕੇ ਜਿਹੜੇ ਬਾਕੀ ਜਿਹੜੇ ਬਾਕੀ ਚੰਗੇ ਘਰਾਂ ਦੇ ਪੇਰੈਂਟਸ ਹੈਗੇ ਆ, ਉਹ ਵੀ ਉਸ ਬੱਚਿਆਂ ਦੀ ਹੈਲਪ ਕਰਦੇ ਹੈਗੇ ਆ। ਜਿੱਦਾਂ ਕਿਸੇ ਦਾ ਬਰਥਡੇ ਆ ਗਿਆ, ਆਪਾਂ ਕਿਸੇ ਨਾ ਕਿਸੇ ਨੂੰ ਕੋਈ ਡਾਈਟ ਦਾ ਗਿਫਟ ਦੇ ਦਿੰਦੇ ਆ।